ਨਹੀਂ ਨਹੀਂ ਇਹ ਮੇਰੀ ਗੱਡੀ ਨਹੀਂ ਬੋਲਣਾ ਬਾਅਦ ਵਿੱਚ ਨਹੀਂ ਹੋਣਾ ਅੱਛਾ ਠੀਕ ਹੈ ਅੱਜ ਜੋ ਮਰਦਾ ਨਹੀਂ ਨਹੀਂ ਇਹ ਕੰਡੀ ਆਪਣੀ ਬੋਲੀ ਬਾਡੀ ਸਪੀਕਰ ਚ ਆਵਾਜ਼ ਆਉਂਦੀ ਆ ਵਾਸਾ ਪਿੰਡ ਸੁਣ ਲਿਆ ਮੈਂ ਕਹਦਾ ਨਹੀਂ ਸੁਣ ਜਾ ਮੈਂ ਉਹ ਗਰੋਂਗੋ ਮਾਰਨਾ ਕਹਿੰਦਾ ਲਾ ਜਾ ਤੂੰ ਇਹ ਕਿ ਨਾ ਨਾ ਦੇਵ ਆਹ ਚੱਲ ਰਹਿਣ ਵਾਸਤੇ ਇਹ ਆ ਗਿਆ ਅਰੇ ਅਰੇ ਗੱਡੀ ਸੀ ਨਾ ਬੋਲੋ ਬੋਲੋ ਜੱਟਾ ਲੱਖ ਲੱਖ ਲੱਖਦਾ ਮੈਂ ਕਿਲਾ ਟੱਪੜ ਵਾਸਤੇ ਦੇਣ ਨੂੰ ਤਿਆਰ ਮੈਂ ਇਹ ਮੈਂ ਪਿਆਰ ਕਰਾਂਗਾ ਕਿ ਨਾ ਹੋਵੇ ਸਾਡਾ ਹੋਵੇ ਮੈਂ ਉਹ ਕਿਲਾ ਦੇਣ ਨੂੰ ਤਿਆਰ ਆ ਤੇ ਦੂਜੀ ਆਵਾਜ਼ ਦਵਾਦੀ ਕਿ ਭਾਵਨ ਸੰਤੇ ਜੀ ਹੁਣਾ ਕਿ ਮੈਂ 54 ਲੱਖ ਦੇਣ ਨੂੰ ਤਿਆਰ ਆ ਦੋ ਮਿੰਟ ਬਾਅਦ ਸਾਂਜੀ ਗੁਰੂ ਜੀ ਅੱਜ ਕੀ ਹੋਇਆ ਪਿੰਡ ਚ ਪਿੰਡ ਚ ਅੱਜ ਤੇ ਸਾਰਿਆਂ ਦੇ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਲੀਡ ਬੋਲੀ ਦਾ ਉਦਨ ਰੌਲਾ ਪਿਆ ਗਿਆ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਲ ਕਿਲਾ ਇੱਕ ਥਾਂ ਹੈਗਾ ਆ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਕਿ ਮੈਂ ਛੱਪੜ ਦੇਣਾ ਜੇ ਮੈਨੂੰ ਸਰਵੋ ਸਮਤੀ ਨਾ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀ ਅਵੇਂ ਛੇੜ ਚੁੱਕਾ ਜਾ ਮੁੱਦਾ ਬਣ ਗਿਆ ਵੀ ਅਸੀਂ ਬਲ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਕਹਿੰਦੇ ਵੀ 2 ਕਰੋੜ ਤੱਕ ਵੀ ਦਵਾਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਦੇ ਵਿੱਚ ਤੇ ਮੜ ਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਨੇ ਕਿਹਾ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਉਣਗੀਆਂ ਇਸ ਤਰ੍ਹਾਂ ਬੋਲੀ ਕਰਕੇ ਤੇ ਲੈਣਾ ਚਾਹੀਦਾ ਸਰਪੰਚ ਨੂੰ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਕਰਉਣਾ ਚਾਹੀਦਾ ਇਹ ਗੱਦਕਾਰ ਕੀ ਕਾਰਵਾਈ ਹੋਣੀ ਚਾ ਖਾਰ ਵਈ ਚਲੋ ਅਗਲੇ ਨੂੰ ਸੌਰੀ ਫੀਲ ਕਰਦੇ ਵਧੀਆ ਹੈ ਨਾ ਉਹ ਵਧੀਆ ਕੀ ਨਾਮ ਹੈ ਚਰਨਜੀਤ ਸਿੰਘ ਖਾਲਸਾ ਜੀ ਜੀ ਕੀ ਹੋਇਆ ਇਹ ਜਿਹੜਾ ਪਰਸੋਂ ਚੋਅ ਦਾ ਮੁੱਦਾ ਸਾਡੇ ਪਿੰਡ ਛੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਇਆ ਲਾਇਆ ਉਹਦੇ ਮੁੱਦੇ ਤੇ ਅਜੈ ਸ਼ੀਮ ਸਾਹਿਬ ਆਪ ਆਏ ਸੀ ਇੱਥੇ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲ ਪੈਸੇ ਲਾਇਆ ਗਿਆ ਦੂਰੀ ਕੋਈ ਪਾਰਟੀ ਇਸ ਵਿੱਚ ਇਨਵੋਲਵ ਨਹੀਂ ਹੈ ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦੇ ਹੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੀ ਆਖਿਆ ਠੀਕ ਹੈ ਵੋਟਾਂ ਪੈਣਗੀਆਂ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਹੈ ਕਿ ਨਾ ਜਾਇਜ਼ ਹੈ ਨਹੀਂ ਬਿਲਕੁਲ ਨਾ ਜਾਇਜ਼ ਹੈ ਜੀ ਮੈਂ ਸੈਂਟਰਲ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ ਇਹਦੇ ਵੇਲੇ ਪਹਿਲੀ ਗੱਲ ਤੇ ਇਹ ਪਰਚਾ ਬਣ ਜਾ 2 ਕਰੋੜ ਰੁਪਇਆ ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀ ਕੀ ਘੁੰਮਦਾ ਨੇ ਬਾਕੀ ਭਾਜਪਾਲੇ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਹੈ 2 ਕਰੋੜ ਬੋਲੀ ਬਿਲਕੁਲ ਗਲਤ ਹੈ ਤੇ 100 ਰੁਪਏ ਦੇ ਕੀ ਕਰਤਾ ਸੀ ਬੋਲੀਆ ਦਾ ਹਰ ਕੈਨਸਲ ਹੋ ਗਿਆ ਜੋ ਦੇ ਰਿਹਾ ਸੀ ਹੈ ਨਹੀਂ ਪਿੰਡ ਹਾਂਜੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਯਾਰ ਇੱਥੇ ਤੁਸੀਂ ਮੇਰੇ ਕੋਲ ਆਫਿਸ ਆ ਗਏ ਇੱਥੇ ਕਰ ਲੀਏ ਜੋ ਆਫਿਸ ਆ ਨਹੀਂ ਆਇਆ ਸਰ ਲਾਈਵ ਚੱਲਦਾ ਪੈਸਾ ਇਸ਼ੂ ਨਹੀਂ ਯਾਰ ਮੈਂ ਰੌਲਾ ਪੈਂਦਾ ਨਹੀਂ ਰੌਲਾ ਪਾਉਣਾ ਹੀ ਨਹੀਂ ਚਾਹੀਦਾ ਨਹੀਂ ਲੜੀ ਜਾਂਦੇ ਨੇ ਜੋ ਤੁਸੀਂ ਕੀਤਾ ਉਹ ਦੱਸ ਦਿਓ ਬਸ ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ ਇਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ ਹੈ ਸਾਰੇ ਨੇ ਸੈਂਟੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ that is जी, all ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਕਾਨੂੰਨ ਦੀ ਲੰਘਣਾ ਕੀਤੀ ਡੀਸੀ ਸਾਹਿਬ ਨੇ ਬੁਸ਼ਰੇ ਕੋਈ ਗੱਲ ਕਹੀ ਹੈ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਉਹ ਅਸੀਂ ਜੋ ਅਕੋਰਡਿੰਗ ਟੂ ਦੀ ਲਾ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਇਸ ਟਾਈਮ ਸਾਡੇ ਸਾਹਮਣੇ ਆਇਆ ਕਿ एवरीवन ਵਾਂਟਸ ਇਲੈਕਸ਼ਨ that is all ਇਹ ਹੋਇਆ ਵਾ ਕਿ ਬੁਲੀ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਫਿਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਪੜਦੀ ਹੈ ਕਾਰਵੀ ਕਰਾਂਗੇ